ਲੁਧਿਆਣਾ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੀ ਲੀਡ ਨਾਲ ਜਿੱਤੇ। ਲੁਧਿਆਣਾ ਜ਼ਿਮਨੀ ਚੋਣ ਜਿੱਤਣ ਦੀ ਖੁਸ਼ੀ ਵਿੱਚ ਅੰਮ੍ਰਿਤਸਰ ਜ਼ਿਲ੍ਹਾ ਦਫ਼ਤਰ ਵਿਖੇ ਜ਼ਿਲ੍ਹਾ ਪ੍ਰਧਾਨ ਪ੍ਰਭਬੀਰ ਸਿੰਘ ਬਰਾੜ, ਲੋਕ ਸਭਾ ਇੰਚਾਰਜ ਜਸਕਰਨ ਸਿੰਘ ਬਦੇਸ਼ਾ ਵੱਲੋਂ ਜਿੱਤ ਦਾ ਜਸ਼ਨ ਢੋਲ ਦੀ ਥਾਪ ਤੇ ਭੰਗੜੇ ਪਾ ਕੇ, ਲੱਡੂ ਵੰਡ ਕੇ ਮਨਾਇਆ ਗਿਆ। ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਇਸ ਜਿੱਤ ਦੇ ਜਸ਼ਨ ਵਿੱਚ ਸ਼ਾਮਲ ਹੋਏ ਅਤੇ ਸਭ ਨੇ ਲੱਡੂਆਂ ਨਾਲ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ। ਇਸ ਮੌਕੇ ਲੋਕ ਸਭਾ ਇੰਚਾਰਜ ਜਸਕਰਨ ਸਿੰਘ ਬਦੇਸ਼ਾ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਵਿੱਚ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਆਪਣੀ ਜਿੱਤ ਦਰਜ ਕਰੇਗੀ। ਆਮ ਆਦਮੀ ਪਾਰਟੀ ਦੇ ਚੰਗੇ ਕੰਮਾਂ ਕਰਕੇ ਆਮ ਆਦਮੀ ਪਾਰਟੀ ਲਗਾਤਾਰ ਲੋਕਾਂ ਦੀ ਹਰਮਨ ਪਿਆਰੀ ਪਾਰਟੀ ਬਣ ਰਹੀ ਹੈ। ਲੁਧਿਆਣਾ ਜ਼ਿਮਨੀ ਚੋਣ ਜਿੱਤਣ ਦੀ ਖੁਸ਼ੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰਾਂ ਅਤੇ ਵਲੰਟੀਅਰਾਂ ਨੇ ਢੋਲ ਦੀ ਥਾਪ ਤੇ ਇਕੱਠਿਆਂ ਮਿਲ ਕੇ ਇਸ ਜਿੱਤ ਦਾ ਜਸ਼ਨ ਮਨਾਇਆ।
ਅੱਜ ਸਮੂਹ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਰੇ ਆਮ ਆਦਮੀ ਪਾਰਟੀ ਲਈ ਬੜਾ ਖੁਸ਼ੀ ਦਾ ਦਿਨ ਹੈ। ਅੱਜ ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਉਪ ਚੋਣ ਦੇ ਵਿੱਚ ਸ਼੍ਰੀ ਸੰਜੀਵ ਅਰੋੜਾ ਜੀ ਬੜੀ ਭਾਰੀ ਮਤ ਦੇ ਨਾਲ ਜਿੱਤੇ ਨੇ। ਇਹ ਮਹਿਜ ਇੱਕ ਚੋਣ ਨਹੀਂ ਸੀਗੀ, ਉਪ ਚੋਣ ਨਹੀਂ ਸੀਗੀ, ਇਹ ਚੋਣ ਸੀਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਕਾਰਗੁਜ਼ਾਰੀ ਦੀ। ਤਿੰਨ ਸਾਲ ਦੀ ਸਰਕਾਰ ਦੇ ਵਿੱਚ ਸਾਡੀ ਸਰਕਾਰ ਨੇ ਜੋ ਕੰਮ ਕੀਤੇ ਆ, ਉਹਨਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਇਹ ਰਿਫਲੈਕਸ਼ਨ ਹੈਗੀ ਆ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿਹੜੀ ਆ, ਅਸੀਂ ਇਸੇ ਤਰੀਕੇ ਦੇ ਨਾਲ ਜਿੱਤਾਂਗੇ, ਕਿਉਂਕਿ ਸਾਡੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਦਾਅਵਾ ਕੀਤਾ ਸੀਗਾ ਕਿ ਅਸੀਂ ਰਾਜਨੀਤੀ ਕਰਨੀ, ਰਾਜਨੀਤੀ ਬਦਲਣ ਆਏ ਆ। ਇਹਦੀ ਰਿਫਲੈਕਸ਼ਨ ਤੁਸੀਂ ਦੇਖੀ ਹੋਊ ਲੁਧਿਆਣਾ ਇਲੈਕਸ਼ਨ ਦੇ ਵਿੱਚ। ਕਿਸੇ ਵੀ ਚੈਨਲ ਤੇ, ਕਿਸੇ ਵੀ ਪ੍ਰੈਸ ਦੇ ਵਿੱਚ, ਕਿਸੇ ਯੂਟਿਊਬਰ ਦੇ ਵੱਲੋਂ ਇਹ ਨਹੀਂ ਵਿਖਾਇਆ ਗਿਆ ਹੋਊਗਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੁਰਾਣਾ ਰੁਝਾਨ ਚੱਲਿਆ ਹੁੰਦਾ ਸੀਗਾ ਕਿ ਜਦੋਂ ਵੀ ਕੋਈ ਉਪ ਚੁਣਾਵ ਹੁੰਦੀ ਸੀਗੀ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾਂਦੀ ਸੀਗੀ, ਪੁਲਿਸ ਦੇ ਮਦਦ ਨਾਲ, ਗੁੰਡਿਆਂ ਦੇ ਮਦਦ ਨਾਲ ਲੋਕਾਂ ਨੂੰ ਭਰਮਾਇਆ ਜਾਂਦਾ ਸੀ, ਲੋਕਾਂ ਨੂੰ ਡਰਾਇਆ ਜਾਂਦਾ ਸੀਗਾ। ਐਰਕਾਂ ਕਿਸੇ ਕਿਸਮ ਦੀ ਤੁਸੀਂ ਖਬਰ ਸੁਣੀ ਨਹੀਂ ਹੋਏਗੀ। ਬਿਲਕੁਲ ਸਾਫ਼ ਸੁਥਰੀ ਇਲੈਕਸ਼ਨ ਹੋਈ ਆ। ਲੋਕਾਂ ਨੂੰ ਆਪਣੇ ਆਜ਼ਾਦੀ ਦੇ ਨਾਲ ਮਤਦਾਨ ਕਰਨ ਦਾ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ ਸੀਗਾ। ਅੱਜ ਸਾਨੂੰ ਧੰਨੀ ਆ, ਧੰਨਵਾਦੀ ਅਸੀਂ ਲੁਧਿਆਣਾ ਪੱਛਮੀ ਦੇ ਵੋਟਰਾਂ ਦੇ, ਜਿਨ੍ਹਾਂ ਨੇ ਇੱਕ ਇਮਾਨਦਾਰ ਨੂੰ ਇਮਾਨਦਾਰ ਨੂੰ ਚੁਣਿਆ ਵਾ, ਇੱਕ ਬਦਮਾਸ਼ ਨੂੰ, ਇੱਕ ਧੱਕੇਸ਼ਾਹ ਨੂੰ ਹਰਾਇਆ ਹੈਗਾ। ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਅਸੀਂ ਆਪਣਾ ਹੰਡਰਡ ਪਰਸੈਂਟ ਦਿਆਂਗੇ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਅਸੀਂ ਜਿਹੜੀ ਯਤਨਸ਼ੀਲ ਹਾਂ। ਭਾਵੇਂ ਨਸ਼ੇ ਵਿਰੁੱਧ ਸਾਡੀ ਲੜਾਈ ਚੱਲ ਰਹੀ ਹੈ, ਸਿੱਖਿਆ ਕ੍ਰਾਂਤੀ ਦੀ ਲੜਾਈ ਚੱਲ ਰਹੀ ਹੈ, ਅਸੀਂ ਰਾਤ ਦਿਨ ਲਾ ਕੇ ਲੋਕਾਂ ਦੇ ਸੁਪਨਿਆਂ ਦੇ ਨਾਲ ਜਿਹੜਾ ਸਾਨੂੰ ਉਹਨਾਂ ਦੇ ਹਾਣ ਦਾ ਬਣਾ ਕੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾਵਾਂਗੇ। ਇਸੇ ਤਰੀਕੇ ਨਾਲ ਨਾਲ ਇੱਕ ਮੈਂ ਖੁਸ਼ੀ ਹੋਰ ਸਾਂਝੀ ਕਰਨਾ ਚਾਹੁੰਦਾ ਹਾਂ।
ਗੁਜਰਾਤ ਦੇ ਵਿੱਚ।
ਗੁਜਰਾਤ ਤੋਂ, ਹਾਂਜੀ, ਗੁਜਰਾਤ ਤੋਂ ਸਾਡੇ ਬਹੁਤ ਹੀ ਨੌਜਵਾਨ ਕੈਂਡੀਡੇਟ, ਬੜੇ ਰੋਸ਼ਨ ਖਿਆਲ ਕੈਂਡੀਡੇਟ ਸ਼੍ਰੀ ਅ, ਇਟਾਲੀਆ ਜੀ ਅੱਜ ਜਿੱਤੇ ਨੇ, ਬੜੇ ਵੱਡੇ ਮਾਰਜਨ ਨਾਲ ਜਿੱਤੇ ਨੇ। ਇਹ ਵੀ ਇਸ ਗੱਲ ਦੀ ਮੋਹਰ ਲੱਗਦੀ ਹੈ ਕਿ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਆਉਣ ਵਾਲਾ ਭਵਿੱਖ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦਾ ਹੈ। ਧੰਨਵਾਦ।
ਕੀ ਲੱਗਦਾ ਕਿ ਇਸ ਤੋਂ ਦੋ ਹਜ਼ਾਰ ਸਤਾਈ ਦੀ ਨੀਂਹ ਜਿਹੜੀ ਪੰਜਾਬ 'ਚ ਹੋਰ ਪੱਕੀ ਹੋ ਗਈ?
ਬਿਲਕੁਲ, ਬਿਲਕੁਲ, ਬਿਲਕੁਲ। ਜਿਸ ਤਰੀਕੇ ਦੇ ਨਾਲ ਵਿਰੋਧੀ ਪਾਰਟੀਆਂ ਵੱਲੋਂ ਇੱਕ ਝੂਠ ਦਾ ਜਿਹੜਾ ਬੱਦਲ ਖੜਾ ਕੀਤਾ ਗਿਆ ਸੀ ਲੁਧਿਆਣੇ ਪੱਛਮੀ ਦੇ ਲੋਕਾਂ ਦੇ ਨਾਲ, ਚੁਟਕੀ ਦੇ ਨਾਲ ਉਸ ਬੱਦਲ ਨੂੰ ਉਡਾਤਾ ਗਿਆ ਕਿ ਪੰਜਾਬ ਦੇ ਵਿੱਚ ਫਿਰ ਇਮਾਨਦਾਰੀ ਦੀ ਰਾਜਨੀਤੀ ਚੱਲੇਗੀ, ਸ਼ਰਾਫਤ ਦੀ ਰਾਜਨੀਤੀ ਚੱਲੇਗੀ।
ਵੱਡੀ ਇਤਿਹਾਸਕ ਜਿੱਤ ਹੋਈ ਹੈ ਲੁਧਿਆਣਾ, ਕੀ ਕਹਿਣਾ?
ਇਹ ਲੁਧਿਆਣਾ ਪੱਛਮੀ ਦਾ ਤੇ ਲੁਧਿਆਣਾ ਦੇ ਪੰਜਾਬ ਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਮਾਨ ਮਾਨ ਸਾਹਿਬ ਦੀ ਲੋਕ ਪੱਖੀ ਨੀਤੀਆਂ ਅਤੇ ਆਮ ਆਦਮੀ ਪਾਰਟੀ ਦੇ ਲੋਕਾਂ ਲਈ ਤੇ ਪੰਜਾਬ ਲਈ ਕੀਤੇ ਕੰਮਾਂ ਦਾ ਫਤਵਾ ਦਿੱਤਾ ਹੈ ਜੀ। ਇਹ ਕੋਈ ਇਕੱਲੀ ਇਲੈਕਸ਼ਨ ਨਹੀਂ ਹੈ, ਇਹ ਸਤਾਈ ਦਾ ਮੁੱਢ ਬੰਨਿਆ ਗਿਆ। ਜਿਵੇਂ ਤੁਹਾਨੂੰ ਮੇਅਰ ਸਾਹਿਬ ਨੇ ਹੁਣੇ ਦੱਸਿਆ ਕਿ ਇਹ ਸਤਾਈ ਦਾ ਮੁੱਢ ਬੰਨਿਆ ਗਿਆ, ਸਤਾਈ 'ਚ ਦੁਬਾਰਾ ਆਮ ਆਦਮੀ ਪਾਰਟੀ ਰਿਪੀਟ ਕਰੂਗੀ ਤੇ ਲੋਕਾਂ ਦੇ ਹੋਰ ਜ਼ਿਆਦਾ, ਇਸ ਤੋਂ ਵੀ ਜ਼ਿਆਦਾ ਲੋਕਾਂ ਦੇ ਲੋਕ ਪੱਖੀ ਫੈਸਲੇ ਲਏ ਜਾਣਗੇ।
ਲੱਗਦਾ ਕਿ ਜਿਹੜੇ ਪੈਂਡਿੰਗ ਕੰਮ ਹੈਗੇ ਨੇ ਲੁਧਿਆਣੇ ਦੇ ਵਿੱਚ, ਉਹ ਜਲਦੀ ਹੋ ਜਾਣਗੇ ਹੁਣ?
ਬਹੁਤ ਜਲਦੀ ਹੋਣਗੇ ਜੀ। ਜਿਵੇਂ ਅਰੋੜਾ ਸਾਹਿਬ ਨੇ ਵਾਅਦਾ ਕੀਤਾ ਸੀਗਾ, ਅਰੋੜਾ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਜਿਹੜੀ ਇਹ ਰਫ਼ਤਾਰ ਆ ਹੋਰ ਜ਼ਿਆਦਾ ਵਧਾਈ ਜਾਊਗੀ, ਤਿੰਨ ਗੁਣਾ ਕੀਤੀ ਜਾਊਗੀ ਸਾਰੇ ਕੰਮਾਂ ਦੀ, ਲੋਕ ਪੱਖੀ ਕੰਮਾਂ ਦੀ, ਤੇ ਉਹ ਉਸੇ ਤਰ੍ਹਾਂ ਹੀ ਉਹਨੂੰ ਵਧਾ ਕੇ ਲੁਧਿਆਣੇ ਨੂੰ ਹੋਰ ਡਿਵੈਲਪ ਕੀਤਾ ਜਾਏਗਾ।
ਕਿ ਪੰਜਾਬ ਦਾ ਮਾਨਚੈਸਟਰ ਕਹੇ ਜਾਣ ਵਾਲੇ ਲੁਧਿਆਣਾ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਬਾਈ ਇਲੈਕਸ਼ਨ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਹੈ ਔਰ ਸਾਡੇ ਸੰਜੀਵ ਅਰੋੜਾ ਜੀ ਨੂੰ ਔਰ ਸਾਡੇ ਜਿਤਾ ਕੇ ਔਰ ਸਾਡੇ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀਆਂ ਜਿਹੜੀ ਸੋਚ ਸੀ, ਜਿਹੜੀ ਪਾਲਿਸੀਆਂ ਸੀ ਪੰਜਾਬ ਨੂੰ ਦਿੱਤੀਆਂ, ਉਹਦੇ ਉੱਤੇ ਮੋਹਰ ਲਾ ਕੇ ਇਹ ਸਾਰੇ ਪੰਜਾਬ ਨੂੰ ਦੱਸਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਫਿਰ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਏਗੀ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕੀਤਾ। ਜੋ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਭਰੋਸਾ ਰੱਖ ਕੇ ਵੋਟਾਂ ਪਾਈਆਂ ਸੀਗੀਆਂ, ਉਹਦੇ ਉੱਤੇ ਚੱਲਦਿਆਂ ਜਿਹੜਾ ਪੰਜਾਬ ਦੇ ਜਿਹੜੀ ਡਿਵੈਲਪਮੈਂਟ, ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਨੇ ਔਰ ਕਰਦੇ ਰਹਿਣਾ ਏ। ਸੋ ਉਸ ਚੀਜ਼ ਦੇ ਉੱਤੇ ਜਿਹੜਾ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਬਾਈ ਇਲੈਕਸ਼ਨ ਦੇ ਵਿੱਚ ਲੁਧਿਆਣਾ ਵਿਖੇ ਜਿਹੜਾ ਇਹ ਜਿਹੜਾ ਮੋਹਰ ਲੱਗੀ ਹੈ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਲੋਕਾਂ ਦੱਸਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਪੰਜਾਬ 'ਚ ਆਏਗੀ। ਇਹਦੇ ਨਾਲ ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਜਰਾਤ ਦੇ ਵਿੱਚ ਵੀ ਅਸੀਂ ਸਤਾਰਾਂ ਹਜ਼ਾਰ ਵੋਟ ਦੇ ਨਾਲ ਜਿਹੜਾ ਅਸੈਂਬਲੀ ਦੇ ਵਿੱਚ ਆਪਣਾ ਨੁਮਾਇੰਦਾ ਚੁਣ ਕੇ ਜਿਹੜਾ ਭੇਜਿਆ ਏ। ਸੋ ਅੱਜ ਇਹ ਜਿਹੜਾ ਬੜਾ ਇਤਿਹਾਸਕ ਦਿਨ ਹੈ ਆਮ ਆਦਮੀ ਪਾਰਟੀ ਲਈ ਔਰ ਸਾਡੇ ਸਾਰੇ ਹੀ ਜਿਹੜੇ ਨੇ ਵਲੰਟੀਅਰ ਸਾਥੀ, ਸਾਡੇ ਅਹੁਦੇਦਾਰ ਸਾਹਿਬ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਬਰਾੜ ਸਾਹਿਬ, ਸਾਡੇ ਜਿਹੜੇ ਪਾਰਲੀਮੈਂਟ ਹਲਕੇ ਦੇ ਇੰਚਾਰਜ ਨੇ ਬੰਦੇਸ਼ਾ ਜੀ, ਭੁੱਲਰ ਸਾਹਿਬ, ਮੋਂਗਾ ਸਾਹਿਬ, ਵਿਰਦੀ ਸਾਹਿਬ, ਮੇਰੇ ਕੌਂਸਲਰ ਸਾਥੀ ਵੀ ਆਏ ਨੇ, ਸੋ ਸਾਰੇ ਵਲੰਟੀਅਰ ਵੀ ਆਏ ਨੇ। ਸਭ ਦੇ ਵਿੱਚ ਜੋਸ਼ ਹੈ ਔਰ ਦੋ ਹਜ਼ਾਰ ਸਤਾਈ ਲਈ ਜਿਹੜਾ ਬਿਲਕੁਲ ਅਸੀਂ ਤਿਆਰ ਹਾਂ। ਦੋ ਹਜ਼ਾਰ ਸਤਾਈ ਦੇ ਵਿੱਚ ਵੀ ਰਿਪੀਟ ਕਰਾਂਗੇ। ਅਜੇ ਤੇ ਦੋ ਸਾਲ ਖੈਰ ਪਏ ਦੇ ਨੇ। ਅੱਜ ਲੋਕਾਂ ਜਿਹੜਾ ਫਤਵਾ ਦਿੱਤਾ ਹੈ, ਉਹ ਸਿਰਫ ਇਹ ਹੈ, ਵਿਖਾਇਆ ਗਿਆ ਕਿ ਕਾਂਗਰਸ ਵਾਲੇ ਜਾਂ ਦੂਜੀਆਂ ਪਾਰਟੀਆਂ ਵਾਲੇ ਸਿਰਫ ਗੱਲ ਕਰਦੇ ਨੇ, ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨਾਲ ਨੇ, ਨਾਲ ਸਨ, ਨਾਲ ਰਹਿਣਗੇ ਜੀ।
ਸਰ, ਇਸ ਇਤਿਹਾਸਿਕ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਲੋਕਾਂ ਦੀ ਹਰਮਨ ਪਿਆਰੀ ਪਾਰਟੀ ਬਣਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਦੋ ਹਜ਼ਾਰ ਬਾਈ 'ਚ ਹੀ ਹਰਮਨ ਪਿਆਰੀ ਪਾਰਟੀ ਬਣ ਗਈ ਸੀ, ਜਿਨ੍ਹਾਂ ਬਾਈ ਬਾਨਵੇਂ ਵੋਟ ਜਿਹੜੀਆਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ।
ਉਸ ਤੋਂ ਬਾਅਦ ਜਿੰਨੀਆਂ ਵੀ ਬਾਈ ਇਲੈਕਸ਼ਨਾਂ ਹੋਈਆਂ, ਤਕਰੀਬਨ ਸਾਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਲੋਕਾਂ ਨੇ, ਪੰਜਾਬ ਨੇ ਜਿਹੜੀਆਂ ਜਿੱਤ ਜਿਹੜੀ ਹੈ ਪਾਈ ਹੈ। ਔਰ ਜਿਹੜੀ ਇਹ ਵੀ ਜਿਹੜੀ ਹੈ ਜਿੱਤ ਹੈ, ਦੋ ਵਾਰ ਇਹ ਜਿਹੜਾ ਆਸ਼ੂ ਆਪਣੇ ਆਪ ਨੂੰ ਸਮਝਦਾ ਸੀ ਪੰਜਾਬ ਦਾ ਬਹੁਤ ਵੱਡਾ ਲੀਡਰ, ਅੱਜ ਲੋਕਾਂ ਦੱਸ ਦਿੱਤਾ ਕਿ ਨਹੀਂ ਭਾਈ, ਲੀਡਰ ਉਹ ਹੀ ਹੁੰਦਾ ਜਿਹੜਾ ਆਮ ਲੋਕਾਂ ਦੇ ਵਿੱਚ ਜਾ ਕੇ ਵਿਚਰਦਾ, ਆਮ ਲੋਕਾਂ ਨਾਲ ਪਿਆਰ ਨਾਲ ਗੱਲ ਕਰਦਾ, ਆਮ ਲੋਕਾਂ ਦੇ ਕੰਮ ਕਰਦਾ। ਸੋ ਇਹ ਲੁਧਿਆਣਾ ਮਾਨਚੈਸਟਰ ਵੱਲੋਂ ਜਿਹੜੇ ਪੰਜਾਬ ਦੇ ਅੱਜ ਮੋਹਰ ਲਾਈ ਗਈ, ਅੱਜ ਲੋਕਾਂ ਨੇ ਆਪਣਾ ਫਤਵਾ ਕੇ ਦੇ ਕੇ ਦੱਸਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ।